ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ। ਇਸ ਵਾਰ ਵੀ ਆਪਾਂ ਟੈਸਟ ਤਿਆਰ ਕੀਤਾ, ਜਿਹਦੀ ਪੰਜਾਬੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗੀ। ਅਤੇ ਪੇਪਰ ਵਾਂਗੂ ਪਹਿਲਾਂ ਇੱਕ ਮਿੰਟ ਦਾ ਟਰਾਇਲ ਪੈਰਾ ਹੋਊ, ਜਿਹਦੇ ਨਾਲ ਤੁਹਾਡਾ ਹੱਥ ਜਿਹਾ ਚੱਲ ਪਏ। ਫਿਰ ਢਾਈ ਮਿੰਟ ਦਾ ਪ੍ਰੋਪਰ ਪੈਰਾ, ਫਿਰ ਦੋ ਮਿੰਟ ਦੀ ਖਾਲੀ ਵੀਡੀਓ, ਫਿਰ ਢਾਈ ਮਿੰਟ ਦਾ ਪ੍ਰੋਪਰ ਪੈਰਾ। ਅਤੇ ਪੰਜਾਬੀ ਜਿਹੜੀ ਹੋਊਗੀ ਡਿਸਕ੍ਰਿਪਸ਼ਨ ਦੇ ਵਿੱਚ, ਉਹ ਪ੍ਰੋਪਰ ਪੈਰਿਆਂ ਦੀ ਹੋਊਗੀ, ਟਰਾਇਲ ਪੈਰੇ ਦੀ ਪੰਜਾਬੀ ਕੋਈ ਨਹੀਂ ਹੋਊਗੀ। ਅਤੇ ਉਹ ਤੋਂ ਬਾਅਦ ਆਪਣਾ ਟੈਪ ਕਰਕੇ ਦੇਖਣਾ ਅਤੇ ਗਲਤੀਆਂ ਤੁਸੀਂ ਮਿਲਾਉਣਾ ਪੈਰੇ ਦੇ ਨਾਲ ਵੀ ਕਿੰਨਾ ਗਲਤੀਆਂ ਆਈਆਂ ਅਤੇ ਕਿੰਨਾ ਨਹੀਂ, ਇਮਾਨਦਾਰੀ ਨਾਲ ਕਰਨਾ ਆਪਦਾ। ਅਤੇ ਚਲੋ ਹੁਣ ਰੈਡੀ ਹੋ ਜਾਓ, ਆਪਾਂ ਤੁਹਾਨੂੰ ਟਰਾਇਲ ਪੈਰਾ ਬੋਲਣ ਲੱਗਦੇ ਹਾਂ। ਰੈਡੀ। ਹੁਣ ਮਰਦ ਅਤੇ ਬੱਚਿਆਂ ਨੂੰ ਕੱਪੜੇ ਪਹਿਨਾਉਂਦੇ ਹਨ ਅਤੇ ਨੱਚਦੇ ਹਨ, ਖੇਡਾਂ ਖੇਡਦੇ ਹਨ, ਡਾਇਪਰ ਬਦਲਦੇ ਹਨ, ਖੁਆਉਂਦੇ ਹਨ ਅਤੇ ਬੱਚਿਆਂ ਦੀ ਦੇਖਭਾਲ ਵਿੱਚ ਆਪਣਾ ਹਿੱਸਾ ਪਾਉਂਦੇ ਹਨ। ਹਾਲਾਂਕਿ ਔਰਤਾਂ ਅਜੇ ਵੀ ਜੂਝ ਰਹੀਆਂ ਹਨ, ਹੁਣ ਬੱਚੇ ਦੀ ਦੇਖਭਾਲ ਵਿੱਚ ਵਧੇਰੇ ਯੋਗਦਾਨ ਪਾ ਰਹੀਆਂ ਹਨ ਅਤੇ ਆਪਣੇ ਬੱਚੇ ਨਾਲ ਗੱਲਬਾਤ ਅਤੇ ਖੇਡ ਰਹੀਆਂ ਹਨ, ਜਿਸ ਨਾਲ ਬੱਚੇ ਅਤੇ ਮਾਪੇ ਸਿਹਤਮੰਦ ਅਤੇ ਖੁਸ਼ ਹੁੰਦੇ ਹਨ। ਡੰਡੀ। ਅੱਜ ਕੱਲ੍ਹ ਪਿਤਾ ਮਾਵਾਂ ਨੂੰ ਬਾਲ ਦੇਖਭਾਲ ਵਿੱਚ ਦਬਦਬੇ ਦੀ ਜ਼ਰੂਰਤ ਨੂੰ ਛੱਡਣ ਲਈ ਸ਼ਕਤੀ ਪ੍ਰਦਾਨ। ਹਾਂਜੀ, ਟਰਾਇਲ ਪੈਰਾ ਖਤਮ ਹੋਇਆ, ਹੁਣ ਪ੍ਰੋਪਰ ਪੈਰਾ ਬੋਲਦੇ ਹਾਂ, ਰੈਡੀ ਹੋ ਜਾਓ। ਰੈਡੀ। ਵੰਨ ਸੁਵੰਨੇ ਖਾਣਿਆਂ ਦੀ ਦੌੜ ਵੱਡੇ ਵੱਡੇ ਹੋਟਲਾਂ ਤੋਂ ਹੁੰਦੀ ਹੋਈ ਵਿਆਹਾਂ ਦੇ ਪ੍ਰੋਗਰਾਮਾਂ ਤੋਂ ਸਾਡੇ ਗਲੀਆਂ ਘਰਾਂ ਤੱਕ ਪੈਰ ਪਸਾਰ ਚੁੱਕੀ ਹੈ। ਡੰਡੀ। ਵਿਆਹਾਂ ਵਿੱਚ ਫੋਕੇ ਦਿਖਾਵਿਆਂ ਅਤੇ ਟੌਹਰਾਂ ਨੇ ਸਾਡੇ ਆਮ ਲੋਕਾਂ ਦੀ ਗੱਡੀ ਲੀਹੋਂ ਲਾਹ ਦਿੱਤੀ ਹੈ ਅਤੇ ਕਰਜ਼ੇ ਦੀ ਪੰਡ ਹੋਰ ਵਧਾ ਦਿੱਤੀ ਹੈ। ਡੰਡੀ। ਮੇਰੇ ਵਰਗੇ ਬਹੁਤੇ ਲੋਕਾਂ ਨੂੰ ਭਾਵੇਂ ਬਹੁਤੇ ਖਾਣਿਆਂ ਦੇ ਨਾਂ ਵੀ ਨਹੀਂ ਲੈਣੇ ਆਉਂਦੇ, ਪਰ ਮਸਾਲੇਦਾਰ ਚਟਕਾਰਿਆਂ ਨੇ ਸਾਡੀ ਐਸੀ ਮੱਤ ਮਾਰੀ ਕਿ ਸਿਰ ਉੱਤੇ ਮੰਡਾਸਾ ਮਾਰੀ ਬਜ਼ੁਰਗ ਵੀ ਕੁਲਚੇ ਮੋਮੋਸ ਖਾਣੋਂ ਨਹੀਂ ਰਹਿੰਦੇ ਡੰਡੀ। ਪਰ ਪਹਿਲਾਂ ਵਾਲੇ ਸਮਿਆਂ ਨੂੰ ਯਾਦ ਕਰੀਏ ਤਾਂ ਤੰਗੀਆਂ-ਤੁਰਸ਼ੀਆਂ ਵਿੱਚ ਵਿਚਰਦਿਆਂ ਰੋਟੀ ਮਿਲਣੀ ਹੀ ਵੱਡੀ ਗੱਲ ਸੀ ਡੰਡੀ। ਬਿਮਾਰ ਹੋਣ ਦੇ ਐਵੇਂ ਬਹਾਨੇ ਭਾਲਦੇ ਰਹਿਣਾ ਤਾਂ ਜੋ ਸੇਵਾ ਹੋਣ ਦੇ ਨਾਲ ਡਬਲ ਰੋਟੀ ਵੀ ਮਿਲ ਸਕੇ ਡੰਡੀ। ਡਬਲ ਰੋਟੀ ਪਤਾ ਨਹੀਂ ਦੁਨੀਆ ਦੀ ਕਿਹੜੀ ਖਾਸ ਸ਼ੈਅ ਹੁੰਦੀ ਡੰਡੀ। ਸਕੂਲਾਂ ਵਿੱਚ ਸਾਲ ਵਿੱਚ ਇੱਕ ਅੱਧੀ ਵਾਰ ਕਿਸੇ ਦੁਆਰਾ ਸੁੱਖ ਜਾਂ ਖੁਸ਼ੀ ਦਾ ਮੌਕਾ ਹੋਣ ਉੱਤੇ ਚੌਲਾਂ ਦਾ ਭੰਡਾਰਾ ਕਰਨਾ ਡੰਡੀ। ਬੱਚਿਆਂ ਦੀ ਦੂਰੋਂ ਹੀ ਟਰਾਲੀ ਦੇਖ ਕੇ ਖੁਸ਼ੀਆਂ ਦੀ ਹੱਦ ਨਾ ਰਹਿੰਦੀ ਡੰਡੀ। ਪਹਿਲਾਂ ਹੀ ਵੱਡੀ ਤੋਂ ਵੱਡੀ ਕਾਪੀ ਦਾ ਜੁੜਵਾਂ ਪੇਜ ਪੁੱਟ ਲੈਣਾ ਡੰਡੀ। ਸਕੂਲ ਦਾ ਖਾਣਾ ਵੀ ਨਹੀਂ ਸੀ ਚੱਲਿਆ ਡੰਡੀ। ਮਾਵਾਂ ਨੇ ਸਵੇਰ ਹੀ ਰੋਟੀਆਂ ਪਕਾ ਕੇ ਛਾਬਾ ਭਰ ਦੇਣਾ ਡੰਡੀ। ਜਦੋਂ ਭੁੱਖ ਲੱਗੀ ਰੋਟੀ, ਰੋਟੀ ਅਤੇ ਬੱਸ ਰੋਟੀ ਡੰਡੀ। ਇੱਕ ਜਿੱਥੇ ਸਵੇਰ ਬੋਲਿਆ ਗਿਆ ਭਾਈ, ਉੱਥੇ ਸਵੇਰੇ ਕਰ ਲਿਓ।
ਹਾਂਜੀ, ਟਾਈਮ ਪੂਰਾ ਹੋਣ ਵਾਲਾ ਤੁਹਾਡਾ, ਰੈਡੀ ਹੋ ਜਾਓ ਹੁਣ। ਰੈਡੀ। ਗੱਲ ਕੋਈ ਤਿੰਨ ਦਹਾਕੇ ਪੁਰਾਣੀ ਹੈ ਡੰਡੀ। ਘਰ ਵਿੱਚ ਇੱਕ ਸਰਕਾਰੀ ਨੌਕਰੀ ਆਈ ਅਤੇ ਨਾਲ ਹੀ ਬੁੱਧੂ ਬਕਸਾ ਆ ਗਿਆ ਡੰਡੀ। ਤੁਸੀਂ ਜਾਣਦੇ ਹੀ ਹੋ ਕਿ ਟੀਵੀ ਨੂੰ ਬੁੱਧੂ ਬਕਸਾ ਦਾ ਸੰਬੋਧਨ ਅਕਸਰ ਅੰਗਰੇਜ਼ੀ ਸਾਹਿਤ ਅਤੇ ਮੀਡੀਆ ਵਿੱਚ ਵਰਤਿਆ ਜਾਂਦਾ ਹੈ ਡੰਡੀ। ਬੁੱਧੂ ਬਕਸਾ ਕੀ ਆਇਆ, ਉਸ ਨੇ ਘਰ ਦਾ ਮਾਹੌਲ ਹੀ ਬਦਲ ਕੇ ਰੱਖ ਦਿੱਤਾ ਡੰਡੀ। ਪਰਿਵਾਰ ਦੇ ਜੀਆਂ ਦਾ ਸਮਾਂ ਹੁਣ ਟੀਵੀ ਦੇ ਸਮੇਂ ਅਨੁਸਾਰ ਨਿਸ਼ਚਿਤ ਹੋਣਾ ਸ਼ੁਰੂ ਹੋ ਗਿਆ ਡੰਡੀ। ਖਾਸ ਕਰ ਸ਼ਾਮਾਂ ਅਤੇ ਰਾਤਾਂ ਡੰਡੀ। ਹੁਣ ਸ਼ਾਮ ਦੇ ਖਾਣੇ ਉੱਪਰ ਹੁੰਦੀਆਂ ਪਰਿਵਾਰਕ ਚਰਚਾਵਾਂ ਨੂੰ ਚਿੱਤਰਹਾਰ ਨੇ ਹੂੰਝ ਕੇ ਪਾਸੇ ਕਰ ਦਿੱਤਾ ਡੰਡੀ। ਇਵੇਂ ਹੀ ਦਾਦਾ ਦਾਦੀ ਤੋਂ ਸੁਣਨ ਵਾਲੀਆਂ ਬਾਤਾਂ ਦੇ ਹੁੰਗਾਰੇ ਰਾਤਾਂ ਦੇ ਸੀਰੀਅਲਾਂ ਨੇ ਚੁੱਪ ਕਰਾ ਦਿੱਤੇ ਡੰਡੀ। ਇਸ ਮਾਹੌਲ ਤੋਂ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏ ਮੇਰੇ ਦਾਦਾ ਜੀ ਡੰਡੀ। ਉਹ ਇਕਲਾਪਾ ਮਹਿਸੂਸ ਕਰਦੇ ਡੰਡੀ। ਘਰ ਵਿੱਚ ਆਈ ਟੀਵੀ ਨਾਮ ਦੀ ਸ਼ੈਅ ਨੇ ਐਸਾ ਮੰਤਰ ਮਾਰਿਆ ਕਿ ਸਭ ਦਾ ਸਮਾਂ ਉਡੰਤਰ ਹੋ ਗਿਆ ਡੰਡੀ। ਮੇਰਾ ਲਗਾਅ ਫਿਰ ਵੀ ਦਾਦਾ ਜੀ ਨਾਲ ਓਨਾ ਹੀ ਰਿਹਾ ਡੰਡੀ। ਮੈਂ ਉਦੋਂ ਤੇਰਾਂ ਚੌਦਾਂ ਸਾਲਾਂ ਦਾ ਸਾਂ ਡੰਡੀ। ਮੈਂ ਅਕਸਰ ਉਹਨਾਂ ਤੋਂ ਗੱਲਾਂ ਸੁਣਦਾ ਰਹਿੰਦਾ ਡੰਡੀ। ਉਹਨਾਂ ਕੋਲ ਜ਼ਿੰਦਗੀ ਦੇ ਐਨੇ ਅਨੁਭਵ ਸਨ ਕਿ ਮੇਰੇ ਲਈ ਉਹ ਕਿਸੇ ਵੀ ਸੁਪਰ ਹੀਰੋ ਤੋਂ ਘੱਟ ਨਹੀਂ ਸਨ ਡੰਡੀ। ਉਹ ਬੜੇ ਹੀ ਸਹਿਜ ਵਿਅਕਤੀ ਸਨ ਡੰਡੀ। ਹਾਂਜੀ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦ ਤਾਈਂ ਪਹੁੰਚ ਸਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ। ਧੰਨਵਾਦ ਜੀ। ਪੰਜਾਬੀ ਜ਼ਿੰਦਾਬਾਦ।